ਫਿਲਮ ਨਾ ਲੰਘ ਗਈ ਹੋਵੇ। ਗੁਰਜੀਤ ਬੋਲਿਆ, ਆ ਨਹੀਂ ਯਾਰ, ਹਜੇ ਤਾਂ ਮੂਵੀ ਵੇਖੀ ਜਾਂਦੇ ਹੋਣਗੇ। ਮਨਦੀਪ ਬੋਲਿਆ, ਨਹੀਂ ਬਾਈ, ਜਦੋਂ ਲੋਕੀ ਵੀ ਸੀ ਆਰ ਲੈ ਕੇ ਆਉਂਦੇ ਆ ਨਾ, ਸਾਰੇ ਕੰਮ ਤਾਂ ਸਵੇਰੇ ਹੀ ਕਰ ਲੈਂਦੇ ਆ। ਬੁੜੀਆਂ ਨੂੰ ਮੂਵੀ ਵਿਖਾ ਕੇ ਹੁਣ ਨੂੰ ਤਾਂ ਫਿਲਮ ਚਲਾਤੀ ਹੋਣੀ ਅਗਲਿਆਂ ਨੇ। ਗੁਰਜੀਤ ਬੋਲਿਆ, ਉਹ ਫਿਰ ਜਿੰਨੀ ਵੇਖੀ ਗਈ ਆਪਾਂ ਜਾ ਕੇ ਵੇਖ ਲਾਂਗੇ, ਬਾਕੀ ਦੀ ਸੁਣ ਲਾਂਗੇ ਦੂਜੇ ਤੋਂ ਸਟੋਰੀ। ਗੁਰਜੀਤ ਨੇ ਸਾਰਾ ਹੱਲ ਦੱਸ ਕੇ ਨਿੱਕੀ ਜਿਹੀ ਦੌੜ ਲਾਈ। ਜਦੋਂ ਉਸ ਘਰ ਵਿੱਚ ਵੜੇ ਤਾਂ ਟੀਵੀ ਦਾ ਚਾਨਣ ਕਿੱਕਰਾਂ ਤੇ ਪੈ ਰਿਹਾ ਸੀ। ਫਿਲਮ ਦੀਆਂ ਆਵਾਜ਼ਾਂ ਸੁਣ ਕੇ ਉਹ ਕਿਆਸ ਲਾ ਰਹੇ ਸੀ ਕਿਹੜੇ ਐਕਟਰ ਦੀ ਫਿਲਮ ਚੱਲ ਰਹੀ ਹੈ, ਤੇ ਫਿਰ ਅੱਜ ਤੋਂ ਪਹਿਲਾਂ ਵੇਖੀਆਂ ਫਿਲਮਾਂ ਦੇ ਡਾਇਲੌਗ ਮਨ ਹੀ ਮਨ ਬੋਲਣੇ ਸ਼ੁਰੂ ਕਰ ਦਿੱਤੇ। ਉਹ ਜਾ ਕੇ ਤੱਪੜ ਵਿਛਾ ਕੇ ਬੈਠੇ ਬੰਦਿਆਂ ਵਿੱਚ ਬੈਠ ਗਏ। ਅਜੇ ਫਿਲਮ ਦੀ ਸ਼ੁਰੂਆਤ ਹੀ ਹੋਣੀ ਸੀ। ਉਹਨਾਂ ਦੇ ਅੰਦਰ ਚਾਅ ਸੀ, ਲੈ ਵੀ ਅੱਜ ਤਾਂ ਬਣ ਗਈ ਗੱਲ, ਨਜ਼ਾਰੇ ਹੀ ਆ ਗਏ ਕਿ। ਅਜੇ ਇੱਥੇ ਬੈਠਿਆਂ ਨੂੰ ਅੱਧਾ ਘੰਟਾ ਹੀ ਹੋਇਆ ਸੀ ਕਿ ਹਨੇਰੀ ਆਉਣ ਲੱਗ ਪਈ। ਤੇਜ਼ ਹਵਾ ਚੱਲਣ ਲੱਗੀ ਤਾਂ ਕਿਹਾ ਘਰਦਿਆਂ ਨੇ, ਆਹ ਵੀ ਸੀ ਆਰ ਬੰਦ ਕਰਕੇ ਰੱਖ ਲਓ ਅੰਦਰ, ਕਿਤੇ ਖਰਾਬ ਨਾ ਕਰ ਲਿਓ, ਫੇਰ ਕਿੱਥੇ ਕਰਜ਼ਾ ਲਾਹੁੰਦੇ ਫਿਰੋਗੇ। ਉਹਨਾਂ ਨੇ ਬਿੰਦ ਵਿੱਚ ਹੀ ਟੀਵੀ ਬੰਦ ਕਰਕੇ ਅੰਦਰ ਕਰ ਲਿਆ। ਹਨੇਰੀ ਤੇਜ਼ ਹੋ ਗਈ ਤਾਂ ਸਾਰੇ ਆਪੋ ਆਪਣੇ ਘਰਾਂ ਵੱਲ ਕੂਚ ਕਰ ਗਏ, ਪਰ ਕਾਫੀ ਬੰਦੇ ਅਜੇ ਵੀ ਉੱਥੇ ਹੀ ਘਰ ਦੀਆਂ ਕੰਧਾਂ ਨਾਲ ਛਾਪਲ ਗਏ, ਜਿਨ੍ਹਾਂ ਦੇ ਅੰਦਰ ਬਾਹਲਾ ਹੀ ਉਤਸ਼ਾਹ ਸੀ ਕਿ ਹਨੇਰੀ ਦੇ ਰੁਕਣ ਬਾਅਦ ਫੇਰ ਫਿਲਮ ਵੇਖਾਂਗੇ। ਗੁਰਜੀਤ ਤੇ ਮਨਦੀਪ ਦੋਵਾਂ ਜਾਣਿਆਂ ਨੇ ਘਰ ਵੱਲ ਸ਼ਿਕਾਟ ਪਾ ਲਿਆ। ਜੇ ਪਾਪੇ ਹੋਰਾਂ ਦੀ ਜਾਗ ਖੁੱਲ੍ਹ ਗਈ ਤਾਂ ਸ਼ਾਮਤ ਆਜੂ। ਹਨੇਰੀ ਕਰਕੇ ਘਰਾਂ ਦੇ ਅਵਾਰਾ ਕੁੱਤੇ ਤੇ ਪਸ਼ੂ ਵੀ ਅੜਾਂਦੇ ਪਏ ਸੀ। ਕੁੱਤੇ ਕੋਠਿਆਂ ਤੇ ਖੜ੍ਹ ਕੇ ਹਨੇਰੀ ਨੂੰ ਭੌਂਕਣ ਲੱਗ ਪਏ। ਘਰਾਂ ਵਿੱਚੋਂ ਬਾਹਰ ਪਏ ਸਮਾਨ ਨੂੰ ਅੰਦਰ ਕਰਨ ਦੀ ਕਾਵਾਂ ਰੌਲੀ ਪੈਣ ਲੱਗ ਪਈ। ਬਾਬਾ ਬਾਘਾ।